ਦੀਵਾ ਹੈ ਗੁਰੂ ਸਾਹਿਬ ਜੀ ਤਨਸਰੀ ਮਹਲਾ 5 ਦਿਨ ਤਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ ਤਰਣਾ ਤਾਰਨ ਹਰਿ ਨਿਥ ਦੁਖ ਨਾਸ ਕੈ ਬਿਆਪ ਧੀਨ ਤਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ ਅਰਣਾਵ ਤਾਰਨ ਹਰ ਨਿਧਰ ਭੂਕ ਨਾਸ ਕੈ ਵਿਆਪ ਸਾਧੂ ਸਗ ਅਜੋ ਗੋਪਾਨ ਆਨ ਸੱਜਵੋ ਕਿਛਨ ਸੂਜੈ ਇਹ ਜਤਨ ਕਾਟ ਕਲ ਕਾਨ ਰਹਾ ਆਥ ਅੰਤ ਦਇਆਲ ਪੂਰਨ ਤਿਸ ਬਿਦਾਂ ਨਹੀਂ ਕੋਏ ਜਦ ਮੋ ਸਵਾਮੀ ਸੋਏ ਬੇਧ ਸਿਮਰਤ ਕਥੈ ਸਾਸਤ ਭਗਤ ਕਰੇ ਵਿਚਾਰ ਮੁਕਤ ਪਾਈਐ ਸਾਧ ਸੰਗਤ ਵਿਦਸ ਜਾਏ ਅੰਧਾਰ ਚਰਨ ਕਮਲ ਆਧਾਰ ਜਨ ਕਾ ਰਾਸ ਪੂਜੀ ਏਕ ਤਾਣ ਮਾਣ ਦੀਵਾਨ ਸਾਚਾ ਨਾਨਕ ਕੀ ਪ੍ਰਭ ਟੇਕ ਚਰਨ ਕਮਲ ਆਧਾਰ ਜਨ ਕਾ ਨਾਸ ਪੂਜੀ ਏਕ ਤਾਰਪਾ ਵਿਭਣ ਸੱਚਾ ਨਾਨਕੇ ਕੀ ਪ੍ਰਭ ਏਕ ਵਾਰ ਜੁਜਾ ਖੰਸਾ ਭਗਵਾਨ ਵਾਰ ਜੁਜ ਕੀ ਫਤੇ